ਅਣਪਛਾਤਿਆਂ ਵੱਲੋਂ ਨਵਵਿਆਹੁਤਾ ਜੋੜੇ ਤੇ ਫਾਇਰਿੰਗ ਕਰ ਲੜਕੀ ਨੂੰ ਕੀਤਾ ਗੰਭੀਰ ਜ਼ਖਮੀ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ। ਡੇਢ ਮਹੀਨਾ ਪਹਿਲਾਂ ਹੋਇਆ ਹੈ ਵਿਆਹ। ਮਾਮਲਾ ਭਗਤਾ ਭਾਈਕਾ ਦਾ। ਭਗਤਾ ਭਾਈਕਾ ਵਿਖੇ ਡੇਢ ਮਹੀਨਾ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਅੱਜ ਇਹ ਜੋੜਾ ਸਵੇਰੇ ਸੈਰ ਕਰ ਰਿਹਾ ਸੀ ਤਾਂ ਅਣਪਛਾਤੇ ਮੋਟਰਸਾਈਕਲ ਸਵਾਰ ਆਏ ਅਤੇ ਇਹਨਾਂ ਦੇ ਉੱਤੇ ਫਾਇਰਿੰਗ ਕੀਤੀ ਗਈ, ਜੋ ਇਹ ਗੋਲੀ ਇਸ ਲੜਕੀ ਦੀ ਪੱਟ ਦੇ ਵਿੱਚ ਲੱਗੀ ਹੈ ਅਤੇ ਉਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਇੱਥੇ ਆਪਣਾ ਚਾਲੂ ਕਰਵਾਇਆ ਗਿਆ। ਉੱਥੇ ਐਸਪੀ ਸਿਟੀ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਵੀ ਆਪਣਾ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਤੇ ਇਸ ਨਵਵਿਆਹੁਤਾ ਜੋੜੇ ਨੇ ਕਿਹਾ ਕਿ ਉਹਨਾਂ ਦਾ ਡੇਢ ਮਹੀਨਾ ਪਹਿਲਾਂ ਵਿਆਹ ਹੋਇਆ ਸੀ ਤੇ ਪਰਿਵਾਰ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਡਿਸਪਿਊਟ ਨਹੀਂ ਹੈ। ਇਸ ਨੂੰ ਲੈ ਕੇ ਹੁਣ ਇਸ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦਾ ਇਹ ਨਵਵਿਆਹੁਤਾ ਜੋੜਾ ਅਤੇ ਐਸਪੀ ਸਿਟੀ ਨਰਿੰਦਰ ਸਿੰਘ।
ਦੋ ਬੰਦੇ ਗੋਲੀ ਚਲਾਈ।
ਕੌਣ ਸੀ? ਰੁਕੋ ਨਾ।
ਪਤਾ ਨਹੀਂ ਜੀ ਕੌਣ ਸੀ।
ਹੂੰ ਕਿਸ ਤਰ੍ਹਾਂ ਕਿਸੇ ਦਾ ਹਮਲਾ ਕੀਤਾ? ਕਿੱਥੇ ਜਾ ਰਹੇ ਸੀਗੇ?
ਅਸੀਂ ਵੋਕ ਕਰਨ ਗਏ ਸੀ ਤੇ
ਅੱਛਾ, ਕੌਣ ਕੌਣ ਸੀ ਤੁਹਾਡੇ ਨਾਲ?
ਮੈਂ ਤੇ ਮੇਰਾ ਹਸਬੰਡ।
ਅੱਛਾ।
ਤੇ ਦੋ ਮੁੰਡੇ ਤੇਜ਼ੀ ਨਾਲ ਆਏ ਤੇ ਫਾਇਰ ਕਰਕੇ ਭੱਜ ਗਏ।
ਕੀ ਕੀ ਵਜ੍ਹਾ ਰੰਜਿਸ਼ ਬੱਚੇ ਕੀ ਲੱਗ ਰਹੀ ਹੈ? ਕਿਉਂ ਕਿਉਂ ਚਲਾਈ ਗੋਲੀ?
ਪਤਾ ਨਹੀਂ ਜੀ, ਅਸੀਂ ਜਾਣਦੇ ਨਹੀਂ।
ਹੂੰ
ਸਿੱਧੇ।
ਤੁਸੀਂ ਸੈਰ ਕਰਨ ਜਾ ਰਹੇ ਸੀ ਬੇਟੇ?
ਹਾਂਜੀ।
ਕੀ ਨਾਮ ਤੁਹਾਡਾ?
ਅਰਸ਼ਦੀਪ ਸਿੰਘ।
ਕੀ ਹੋਇਆ ਕੀ ਸੀਗਾ? ਕਿਵੇਂ ਵਾਰਦਾਤ ਹੋਈ ਹੈ? ਕੌਣ ਕੌਣ ਸੀਗੇ ਔਰ ਕਹਾਣੀ ਕੀ ਹੈ?
ਇਹ ਸਰ, ਅਸੀਂ ਮੈਂ ਤੇ ਮੇਰੀ ਵਾਈਫ ਪੈਦਲ ਜਾ ਰਹੇ ਸੀਗੇ। ਉੱਥੇ ਸਾਡੇ ਦਾਣਾ ਮੰਡੀ ਆ, ਉੱਥੇ ਸੈਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਿਆ ਜੀ। ਉਹਦੇ ਤੇ ਵਿੱਚ ਇੱਕ ਨਾ ਦੋ ਮੁੰਡੇ ਸੀਗੇ ਬੈਠੇ। ਉਹਦਾ ਆਪਾਂ ਨੂੰ ਕੋਈ ਐਗਜ਼ੈਕਟ ਨਹੀਂ ਪਤਾ ਵੀ ਕੌਣ ਸੀ, ਆਪਾਂ ਜਾਣਦੇ ਨਹੀਂ ਕੋਈ। ਆਪਾਂ ਹੁਣ ਲੋਕਲ ਜਾਂਦਾ ਬੰਦਾ, ਆਪਾਂ ਨੂੰ ਕੀ ਪਤਾ ਲੱਗਦਾ ਕਿਸੇ ਦਾ। ਉਹ ਇਹਦੇ ਗੋਲੀ ਮਾਰ ਗਈ।
ਮੂੰਹ ਬੰਨੇ ਸੀ, ਕਿਵੇਂ ਸੀ?
ਮੂੰਹ ਬੰਨੇ ਸੀ।
ਕਿਵੇਂ ਨਜ਼ਰ ਆ ਰਹੇ ਸੀ?
ਜਿਹੜਾ ਜੀ ਮਗਰ ਬੈਠਾ ਸੀ, ਉਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ। ਮੈਂ ਇੰਨਾ ਕਦਾ ਧਿਆਨ ਦਿੱਤਾ ਸੀ, ਨੰਬਰ ਪਲੇਟ ਹੈ ਨਹੀਂ ਸੀ ਮੋਟਰਸਾਈਕਲ ਤੇ।
ਮੈਰਿਜ ਕਦੋਂ ਹੋਈ ਹੈ?
ਸਾਡੀ ਨੂੰ ਡੇਢ ਮਹੀਨੇ ਹੋਇਆ ਜੀ।
ਲਵ ਮੈਰਿਜ ਹੋਈ ਤੁਹਾਡੀ?
ਲਵ ਮੈਰਿਜ।
ਕੀ ਕਾਰਨ ਕੀ ਹੈ? ਕਿਤੇ ਲਵ ਮੈਰਿਜ ਦਾ ਲਾਈਨ ਦਾ ਕੋਈ ਲੱਗਦਾ ਹਮਲਾ ਕਰਨਾ ਜਾਂ ਕੀ ਲੱਗ ਰਿਹਾ ਹੈਗਾ?
ਨਹੀਂ, ਨਹੀਂ। ਨਹੀਂ, ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੇ ਜੀ। ਉਹ ਮੈਨੂੰ ਅੱਜ ਹੀ ਕਾਲ ਹੋ ਕੇ ਹਟੀ ਆ, ਉਹ ਕਹਿੰਦੇ ਅਸੀਂ ਆਵਾਂਗੇ ਵੀ ਇਹਦਾ ਪਤਾ ਲੈਣਾ। ਉਹ ਆਉਂਦੇ ਆ, ਇੱਥੇ ਹੀ ਆਉਣਗੇ।
ਕਾਰਨ ਕੀ ਲੱਗਦਾ ਹੈ? ਕੌਣ ਲੋਕ ਹੋ ਸਕਦੇ ਨੇ? ਸ਼ੱਕ ਹੀ ਹੈ ਮਨ ਦੇ ਵਿੱਚ?
ਨਹੀਂ, ਸ਼ੱਕ ਹੁਣ ਕਿਸੇ ਤੇ ਨਹੀਂ ਕਰ ਸਕਦੇ ਜੀ। ਐ ਆਪਣੀ ਕਿਸੇ ਨਾਲ ਹੈ ਹੀ ਨਹੀਂ ਸੀ ਲਾਗ ਡਾਟ, ਜਾਂ ਆਪਾਂ ਜੇ ਕਿਸੇ ਨਾਲ ਲਾਗ ਡਾਟ ਹੁੰਦੀ, ਆਪਾਂ ਉਹਨੂੰ ਜਾਣਦੇ ਹੁੰਨੇ ਆ। ਉਹ ਜਿਹੇ ਬੰਦੇ ਹੈ ਹੀ ਨਹੀਂ ਸੀ ਉਹ। ਸਰੀਰ ਪੱਖੋਂ ਹੀ ਜਾਣਦੇ ਜੀ ਆਪਾਂ ਬੰਦੇ ਨੂੰ, ਉਹ ਹੈ ਹੀ ਨਹੀਂ ਸੀ ਉਹ ਜਿਹੇ।
ਮੈਰਿਜ ਰਜਾਮੰਦੀ ਨਾਲ ਹੋਈ?
ਨਹੀਂ, ਅੱਜ ਫੋਨ ਲਾਇਆ ਸੀ ਉਹਨਾਂ ਨੇ।
ਉਹਨਾਂ ਦਾ ਡਾਊਟ ਨਹੀਂ?
ਅੱਜ ਫੋਨ ਲਾਇਆ ਜੀ।
ਉਹਨਾਂ ਦਾ ਕੋਈ ਡਾਊਟ ਨਹੀਂ?
ਉਹਨਾਂ ਤੇ ਕੋਈ ਡਾਊਟ ਨਹੀਂ ਜੀ, ਫਿਰ ਉਹ ਆਉਂਦੇ ਨਾ।
ਅੱਛਾ, ਸੱਟ ਕਿੰਨੀ ਕੁ ਹੈ ਤੁਹਾਡੀ ਵਾਈਫ ਦੇ? ਕਿੱਥੇ?
ਉਹ ਚੱਲੀ ਜਾਂਦਾ ਜੀ ਹਲੇ ਕੰਮ, ਹਸਪੀਟਲ ਅੰਦਰ ਹੀ ਆ।
ਗੋਲੀ ਕਿੱਥੇ ਲੱਗੀ?
ਪੱਟ ਤੇ ਲੱਗੀ।
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ। ਸਾਡੇ ਕੋਲ ਇੱਕ ਲੜਕੀ ਜੀ, ਜਿਸ ਦਾ ਨਾਮ ਹੈ ਹਰਪ੍ਰੀਤ ਕੌਰ, ਵਾਈਫ ਆਫ ਹਰਸ਼ਦੀਪ ਸਿੰਘ, ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ। ਅਸੀਂ ਉਹਨਾਂ ਦੀ ਮੈਡੀਕਲ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ।
ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਕੋਈ?
ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ। ਇਹ ਕੀ ਨਿਸ਼ਾਨ ਉਹ ਕਿਸ ਚੀਜ਼ ਦੇ ਹੈ, ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਲਾਈਨ ਦੇ ਦੇਖਾ ਜ਼ਖਮੀ ਹੈ ਜੋ?
ਨਹੀਂ, ਜ਼ਖਮੀ ਕੋਈ ਕੋਈ ਪੇਸ਼ੈਂਟ ਆਇਆ ਜੀ ਸਾਡੇ ਕੋਲੇ, ਹਰਪ੍ਰੀਤ ਕੌਰ ਜੀ।
ਦੀ ਪਤਨੀ ਦੇ ਉੱਪਰ ਹੁਣ ਤੱਕ ਜਾਂਚ ਕੀ ਪਤਾ ਲੱਗਿਆ?
ਇਹ ਲੜਕੀ ਹਰਪ੍ਰੀਤ ਕੌਰ ਅਹ, ਲੜਕੀ ਹੈ, ਇਹ ਭਗਤਾ ਭਾਈਕਾ ਦਾ ਰਹਿਣ ਵਾਲੇ ਆ। ਇਹ ਆਪਣੇ ਹਸਬੰਡ ਅਰਸ਼ਪ੍ਰੀਤ ਦੇ ਨਾਲ ਜਿਹੜਾ ਸੀਗਾ ਸਵੇਰੇ ਨੌਂ ਵਜੇ ਦੇ ਕਰੀਬ ਦਾਣਾ ਮੰਡੀ ਦੇ ਵਿੱਚ ਸੈਰ ਕਰ ਰਹੇ ਸੀਗੇ, ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਆਏ ਆਉ- ਆਉਂਦੇ ਆ ਤੇ ਉਹਨਾਂ ਨੇ ਜਿਹੜਾ ਇੱਕ ਫਾਇਰ ਕੀਤਾ, ਜਿਹੜਾ ਲੜਕੀ ਦੇ ਜਿਹੜੇ ਹੈਗਾ ਪੱਟ ਦੇ ਵਿੱਚ ਲੱਗਿਆ। ਉਸ ਤੋਂ ਬਾਅਦ ਲੜਕੀ ਨੂੰ ਉੱਥੋਂ ਭਗਤਾ ਭਾਈਕਾ ਪਹਿਲਾਂ ਸਿਵਲ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਰੈਫਰ ਜਿਹੜਾ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਲਿਆਂਦਾ, ਜਿੱਥੇ ਇਹਦਾ ਇਲਾਜ ਚੱਲ ਰਿਹਾ। ਅਸੀਂ ਇਹ, ਜਿਹੜਾ ਹੈਗਾ ਇਹਦੇ ਬਿਆਨ ਕਲਮਬੰਦ ਕਰਕੇ ਸਾਡੇ ਵੱਲੋਂ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਤੇ ਅਸੀਂ ਇਸ ਮੁਕੱਦਮੇ ਦੀ ਤਫਤੀਸ਼ ਜਿਹੜੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਐਸਐਚਓ ਦਿਆਲਪੁਰਾ ਨਾਲ ਸੀਆਈਏ ਦੀ ਟੀਮਸ ਦੇ ਨਾਲ ਡੀਐਸਪੀ ਡੀ ਜਿਹੜੇ ਹੈਗੇ ਨੇ ਲਗਾਏ ਗਏ ਨੇ, ਜਿਹੜੇ ਇਹਦੀ ਤਫਤੀਸ਼ ਕਰ ਰਹੇ ਨੇ। ਤੇ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਜਲਦੀ ਹੀ ਜਲਦੀ ਜਿਹੜੇ ਬੰਦੇ ਦੋ- ਮੋਟਰਸਾਈਕਲ ਤੇ ਆਏ ਸੀਗੇ, ਉਹਨਾਂ ਦੀ ਪਛਾਣ ਕੀਤੀ ਜਾਵੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਵਜ੍ਹਾ ਨਹੀਂ ਸਰ ਪਤਾ ਲੱਗਿਆ ਹੁਣ ਤੱਕ?
ਫਿਲਹਾਲ ਜਿਹੜੀ ਲੜਕੀ ਨਾਲ ਗੱਲਬਾਤ ਕਰਨ ਤੋਂ ਇਹਨਾਂ ਨੇ ਕੋਈ ਅਜੇ ਵੰ- ਅਹ ਜਿਹੜੀ ਕਿਸੇ ਦੇ ਸ਼ੱਕ ਜ਼ਾਹਰ ਨਹੀਂ ਕੀਤਾ। ਜਲਦੀ ਹੀ ਜਿਹੜਾ ਹੈ ਸੀ ਜਦੋਂ ਬੰਦ- ਬੰਦੇ ਫੜੇ ਜਾਣਗੇ ਤਾਂ ਉਹਨਾਂ ਦਾ ਮਕਸਦ ਤੇ ਜੋ ਵਜ੍ਹਾ ਵੀ ਜਿਹੜੀ ਹੈਗੀ ਕਲੀਅਰ ਕਰ ਲਈ ਜਾਊਗੀ।
ਇਹ ਨਹੀਂ ਹੈਗਾ ਸਰ ਵੀ ਘਰਦਿਆਂ ਦੀ ਮਰਜ਼ੀ ਦੇ ਬਿਨਾਂ ਕੋਈ ਮੈਰਿਜ ਕਰਾਈ ਸੀ ਨਾ ਮੈਰਿਜ ਕਰੇ?
ਨਹੀਂ, ਦੇਖੋ, ਇਹਨਾਂ ਨੇ ਲਵ ਮੈਰਿਜ ਜ਼ਰੂਰ ਕਰਾਈ ਸੀ, ਬਟ ਜਿਹੜੇ ਹੈਗੇ ਫਾਇਰਿੰਗ ਦੇ ਵਿੱਚ ਕੋਈ ਬੰਦਾ ਇਨਵੋਲਵ ਹੋਇਆ ਜਾਂ ਨਹੀਂ, ਉਹ ਤਫਤੀਸ਼ ਤੋਂ ਬਾਅਦ ਹੀ ਜਿਹੜਾ ਹੈਗਾ ਦੱਸਿਆ ਜਾ ਸਕਦਾ।
ਲੜਕੀ ਨੂੰ ਵੱਲੋਂ ਹਾਲਾਤ ਕੀ ਨੇ, ਕਿੱਥੇ ਇੰਜਰੀ ਹੈ, ਕੀ ਕੋਈ?
ਆਹ ਲੜਕੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਤੇ ਅਹ, ਜਿਹੜੀ ਹੈਗੀ ਹੈ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਚੱਲ ਰਿਹਾ।